ਉਸਤਾਦ ਜੀ।
ਹਾਂਜੀ।
ਰੋਜ਼ ਇੱਥੇ ਆਣ ਕੇ ਤੁਸੀਂ ਬਹਿ ਜਾਂਦੇ ਜੇ, ਮੈਨੂੰ ਇਹ ਤੇ ਦੱਸੋ ਵੀ ਕਰਦੇ ਕੀ ਜੇ?
ਹੀਰ ਆਖਦੀ।
ਉਸਤਾਦ ਜੀ, ਉਸਤਾਦ ਜੀ, ਕੀ ਹੋ ਗਿਆ?
ਓਏ ਝੁੱਡੂਆ, ਮੈਂ ਸੁਰ ਲਾਉਣ ਡਿਆ, ਤੂੰ ਮੈਨੂੰ ਟੋਕਤਾ ਵਿੱਚੋਂ।
ਅੱਛਾ ਅੱਛਾ, ਮੈਂ ਸ਼ਾਇਦ ਉਸਤਾਦ ਦੀ ਗਰਾਰੀ ਅੜ ਗਈ ਆ ਰਗਾਂ ਦੇ ਵਿੱਚ ਮੈਂ।
ਉਹ ਨਹੀਂ, ਸੁਰ ਹੁੰਦਾ ਸੋਰੇ ਸਿੱਖੋ।
ਅੱਛਾ।
ਹੀਰ ਆਖਦੀ। ਤੋਬਾ ਤੋਬਾ, ਉਸਤਾਦ ਤੁਤਕ ਦੀਨ ਜੀ, ਤੋਬਾ, ਕਿਆ ਸੁਰ ਲੱਗਾ, ਵਾਹ ਵਾਹ।
ਉਸਤਾਦ ਜੀ, ਮੈਨੂੰ ਇਹ ਦੱਸੋ ਕਿ ਤੁਹਾਡਾ ਜਿਹੜਾ ਉਸਤਾਦ ਵਾ ਤੁਤਕ ਦੀਨ, ਇਹ ਕਿੱਥੇ ਕਿੱਥੇ ਗਾਉਂਦਾ ਰਿਹਾ ਵਾ?
ਜੀ। ਹਾਂਜੀ, ਕੈਨੇਡਾ, ਅਮਰੀਕਾ,
ਵਾਹ ਜੀ ਵਾਹ, ਓ ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ।
ਨਿਊਜ਼ੀਲੈਂਡ, ਆਸਟ੍ਰੇਲੀਆ, ਸਿੰਗਾਪੁਰ, ਇੱਥੇ ਉਸਤਾਦ ਜੀ ਨੇ ਕਿਤੇ ਨਹੀਂ ਗਾਇਆ।
ਜੇ ਇੱਥੇ ਨਹੀਂ ਗਿਆ ਤੇ ਉਸਤਾਦ ਜੀ ਕਿੱਥੇ ਗਿਆ ਫੇਰ?
ਇਹਨਾਂ ਨੇ ਜਦੋਂ ਗਾਇਆ ਮੁਰਗੀ ਮੱਲੇ ਗਾਇਆ।
ਹਾਂਜੀ।
ਮਾਰ ਸਾਲੇ ਕਾ ਖੋਪੜੀ ਤੋੜ ਦੇ, ਖੋਪੜੀ ਤੋੜ।
ਉਸਤਾਦ ਜੀ, ਕਿੱਦਾਂ ਕਰੋ ਤੁਸੀਂ, ਮੈਂ ਤੁਹਾਨੂੰ ਗੀਤ ਕੋਈ ਕਹਿੰਦਾ, ਤੁਸੀਂ ਉਹ ਗੀਤ ਹੀ ਸੁਣਾ ਦਿਓ ਮੈਨੂੰ।
ਹਾਂਜੀ, ਸੁਣਾ ਦਿੰਦੇ ਆ।
ਉਸਤਾਦ ਜੀ, ਤੁਹਾਡੇ ਤੋਂ ਇਲਾਵਾ ਮੈਂ ਸਿਰਫ ਚਾਰ ਪੰਜ ਸਿੰਗਰਾਂ ਦਾ ਫੈਨ ਆ, ਤੇ ਤੁਸੀਂ ਇਦਾਂ ਕਰੋ, ਮੈਨੂੰ ਕੋਈ ਬੱਬੂ ਮਾਨ ਦਾ ਗੀਤ ਸੁਣਾ ਦਿਓ ਤੇ ਬਹੁਤ ਬਹੁਤ ਧੰਨਵਾਦ ਹੋਊਗਾ ਤੁਹਾਡਾ ਜੀ।
ਹਾਂਜੀ। ਅੱਛਾ ਜੀ, ਲਓ ਜੀ, ਤੁਹਾਡੀ ਹੁਣੇ ਫਰਮਾਇਸ਼ ਦੇ ਉੱਪਰ ਬੱਬੂ ਮਾਨ ਦਾ ਗਾਣਾ ਸੁਣਾ ਦਿੰਦੇ।
ਹਾਂਜੀ ਹਾਂਜੀ।
ਇਹ ਜੋ ਸਿੱਲੀ ਸਿੱਲੀ ਆਉਂਦੀ ਏ ਹਵਾ,
ए उठा ले रे देवा, उठा ले रे बाबा, मुझे अमीर को नहीं।
ਕਿਤੇ ਕੋਈ ਰੋਂਦਾ ਹੋਊਗਾ।
ਉਸਤਾਦ ਜੀ, ਤੁਸੀਂ ਛੱਡੋ ਇਸ ਗੱਲ ਨੂੰ, ਤੁਸੀਂ ਰਣਜੀਤ ਬਾਵੇ ਦੀ ਚੱਕਵੀਂ ਜੀ ਬੀਟ ਨਾ ਸੁਣਾ ਦਿਓ ਮੈਨੂੰ, ਵਧੀਆ ਜਿਹਾ ਰਣਜੀਤ ਬਾਵੇ ਦਾ ਗੀਤ ਸੁਣਾ ਦਿਓ।
ਹਾਂਜੀ ਹਾਂਜੀ ਹਾਂਜੀ, ਠੀਕ ਹੈ, ਜਜ਼ਬਾ ਹੁੰਦਾ।
ਹਾਂਜੀ।
ਗੱਲ ਦਿਲ ਤੇ ਲੱਗੀ ਏ, ਦੁੱਖ ਇਹੋ ਮਾਰਦਾ ਨੀ, ਪਹਿਲਾਂ ਆਪਣਾ ਬਣਾ ਕੇ।
ਉਸਤਾਦ ਜੀ,
ਹਾਂਜੀ,
ਮੈਂ ਤੁਹਾਨੂੰ ਕੁਛ ਹੋਰ ਹੀ ਕਹੀ ਜਾਂਦਾ, ਤੁਸੀਂ ਕੁਝ ਹੋਰ ਹੀ ਕਹੀ ਜਾਂਦੇ ਹੋ। ਮੈਨੂੰ ਨਹੀਂ ਪਤਾ, ਮੈਂ ਤੁਹਾਨੂੰ ਹੁਣ ਹੋਰ ਕੋਈ ਕਹਿੰਦਾ, ਮੈਨੂੰ ਗੀਤ ਸੁਣਾਓ ਵਧੀਆ ਜਿਹਾ।
ਲਓ ਜੀ, ਜਿੱਦਾਂ ਕਹੋ ਉਦਾਂ ਸੁਣਾ ਦਿੰਨੇ ਤੁਹਾਨੂੰ, ਕਰੋ ਫਰਮਾਇਸ਼ ਕਿਉਂ।
ਉਸਤਾਦ ਜੀ, ਤੁਸੀਂ ਏਦਾਂ ਕਰੋ, ਜੇ ਤੁਹਾਨੂੰ ਨਹੀਂ ਨਾ ਕੁਛ ਹੁੰਦਾ ਤਾਂ ਮੈਨੂੰ ਹਰਭਜਨ ਮਾਨ ਦਾ ਹੀ ਕੋਈ ਗੀਤ ਸੁਣਾ ਦਿਓ।
ਹਾਂਜੀ, ਲਓ ਹੁਣੇ ਤੁਹਾਡੀ ਫਰਮਾਇਸ਼ ਤੇ ਹੁਣੇ ਸੁਣਾ ਦਿੰਨੇ। ਲੱਕ ਅਠਾਈ ਕੁੜੀ ਦਾ, ਸੰਤਾਲੀ ਵੇਟ ਕੁੜੀ ਦਾ।
ਉਹ ਚੁੱਪ ਕਰ ਜਾ ਓਏ, ਵੱਡਾ ਉਸਤਾਦ ਆਇਆ, ਸਾਲ ਹੋ ਗਿਆ ਮੇਰੇ ਕੋਲ ਲੱਤਾਂ ਘਟਾਉਣ ਡਿਆ। ਮੈਂ ਵੀ ਆਖਾਂ ਕੱਲਾ ਜਾ ਕੇ ਕਿਉਂ ਗਾਉਂਦਾ, ਤੈਨੂੰ ਤਾਂ ਗਾਉਣਾ ਨਹੀਂ ਆਉਂਦਾ ਬਿੱਜੂਆ ਜਿਹਾ, ਉਦਾਂ ਦਾ ਤੂੰ ਤੇ ਉਦਾਂ ਦਾ ਤੇਰਾ ਉਸਤਾਦ, ਵੱਡੇ ਉਸਤਾਦ ਵਾਲੇ, ਤੂੰ ਮੈਨੂੰ ਕੀ ਸਿਖਾ ਲੈਣਾ ਗੀਤ ਓਏ?
ਜਾ ਚੱਲ ਜਾ, ਸਾਲ ਹੋ ਗਿਆ ਮੈਂ ਤੇਰੀਆਂ ਲੱਤਾਂ ਘੁੱਟਣ ਡਿਆ, ਕਦੇ ਤੂੰ ਮੇਰੇ ਕੋਲ ਪੱਠੇ ਪਵਾਉਣਾ, ਕਦੇ ਤੂੰ ਕੁਛ ਕਰਦਾ। ਉਸਤਾਦ ਤੇਰਾ ਤੁਤਕ ਦੀਨ, ਵਿੱਚੇ ਉਹਨੂੰ ਪੈਣੀ ਫਿਰਨੀ ਤੇ ਵਿੱਚੇ ਤੈਨੂੰ। ਆਏ ਵੱਡੇ ਸਿੰਗਰ, ਗੀਤ ਕੋਈ ਕਹਿੰਦਾ ਸੁਣਾ ਤੇ ਸੁਣਾ ਕੋਈ ਹੋਰ ਹੀ ਦਿੰਦਾ। ਸੁਰ ਤੇਰਾ ਜਾਣ ਡਿਆ ਕਿਤੇ ਜੰਮੂ ਕਸ਼ਮੀਰ ਵੱਲ ਨੂੰ। ਵੱਡਾ ਸਿੰਗਰ ਬਣਿਆ ਫਿਰਦਾ, ਤੇਰਾ ਖਾੜਾ ਖੂੜਾ ਨਾ ਲਾ ਦੀ, ਤੈਨੂੰ ਚਪਲ ਬੜੀ ਫਿਰਨੀ ਓ।
ਆ ਜਾ ਆ ਜਾ ਚੇਲਿਆ, ਮੈਂ ਚੰਗਾ ਸੁਰ ਲਾ ਦਿੰਨੇ, ਆ ਜਾ।
ਓ ਜਾ ਜਾ ਚੱਲ ਜਾ, ਜਾ ਜਾ ਕੇ ਸਾਲ ਹੋ ਗਿਆ ਮੇਰੇ ਕੋਲ ਪੱਠੇ ਪਵਾਉਂਦੇ ਨੂੰ। ਵਿਹਲਾ ਤੂੰ ਆਪ ਤੇ ਵਿਹਲਾ ਤੇਰਾ ਉਸਤਾਦ ਤੂੰ।
ਜੈ ਉਸਤਾਦ ਤੁਤਕ ਦੀਨ। ਮੈਂ ਆ ਜਾ ਤੁਤਕ ਦੀਨ ਉਸਤਾਦ ਜੀ ਕੋਲ ਲੈ ਜਾਣਾ ਮੈਂ ਤੁਹਾਨੂੰ। ਮਾਫ ਕਰੀ ਉਸਤਾਦ ਤੁਤਕ ਦੀਨ ਇਹਨੂੰ, ਪਰ ਮਹਾ ਚਵਲ ਪੱਠੇ ਵੱਢਣ ਲਈ ਲੱਭਾ ਸੀ, ਇਹ ਵੀ ਭੱਜ ਗਿਆ। ਹੁਣ ਤੇ ਬਾਪੂ ਦੁਆਲੇ ਹੋ ਮੇਰੇ, ਔਖਾ ਹੋ ਗਿਆ ਕੰਮ। ਹੋਰ ਕੋਈ ਲੱਭਣਾ ਪੈਣਾ ਪਿੰਡ ਸੁਰ ਸਾਰ ਲਾ ਕੇ। ਚੱਲ ਮਣਾ ਚੱਲਦੇ ਆਂ ਪਿੰਡ ਨੂੰ, ਲਾਉਂਦੇ ਸੁਰ ਕੀ।